ਸਤਿਕਾਰਯੋਗ ਦੋਸਤੋ, Major Mangat ਵੱਲੋਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਅਤੇ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅੱਜ ਫੇਰ ਇੱਕ ਨਵਾਂ ਪ੍ਰੋਗਰਾਮ ਲੈ ਕੇ ਪੇਸ਼ ਹੋ ਰਿਹਾ ਹਾਂ, ਜਿਹਦੇ ਵਿੱਚ ਆਪਾਂ ਕੁਛ ਕੈਨੇਡਾ ਸੰਬੰਧੀ ਗੱਲਾਂ ਕਰਾਂਗੇ, ਕੁਛ ਆਪਾਂ ਵਿਸ਼ਵ ਸੰਬੰਧੀ ਗੱਲਾਂ ਬਾਤਾਂ ਕਰਾਂਗੇ, ਜੋ ਅੱਜ ਕੱਲ੍ਹ ਬੜੀਆਂ ਤਬਦੀਲੀਆਂ ਆ ਰਹੀਆਂ ਨੇ ਉਹਦੇ ਸੰਬੰਧੀ ਗੱਲਾਂ ਬਾਤਾਂ ਕਰਾਂਗੇ। ਤੋਂ ਇੱਕ ਆਪਣੇ ਪਿਆਰੇ ਦੋਸਤ ਨੂੰ ਸ਼ਰਧਾਂਜਲੀ ਦੇਵਾਂਗੇ ਤੇ ਜੋ ਕਿ ਸਾਡੇ ਵਿਚਕਾਰ ਨਹੀਂ ਰਹੇ। ਸੋ ਆਪਾਂ ਗੱਲ ਸ਼ੁਰੂ ਕਰਦੇ ਹਾਂ ਆਪਣੇ ਦੋਸਤ ਤੋਂ। ਮੈਂ ਪਿਛਲੀ ਵਾਰ ਦੱਸਿਆ ਸੀ ਕਿ ਮੇਰੇ ਦੋਸਤ ਦੀ ਕਿਸੇ ਦੀ ਡੈਥ ਹੋਈ ਹੈ ਤੇ ਉਸ ਵਕਤ ਮੈਂ ਬਹੁਤਾ ਸ਼ੋਰ ਨਹੀਂ ਸੀ, ਕਿਉਂ ਕਿਸੇ ਕਿਸੇ ਨੇ ਛੋਟੀ ਜਿਹੀ ਖਬਰ ਲਾਈ ਸੀ। ਕਈ ਵਾਰ ਜਿਹੜੀਆਂ ਖਬਰਾਂ ਨੇ ਉਹ ਗਲਤੀ ਨਾਲ ਵੀ ਲੱਗ ਜਾਂਦੀਆਂ ਨੇ, ਤੇ ਜਿੰਨਾ ਚਿਰ ਤੁਸੀਂ ਯਕੀਨਨ ਕੁਛ ਯਕੀਨ ਨਹੀਂ ਕਰ ਲੈਂਦੇ ਜਾਂ ਸ਼ੋਰ ਨਹੀਂ ਕਰ ਲੈਂਦੇ ਤਾਂ ਓਨਾ ਚਿਰ ਕੋਈ ਵੀ ਖਬਰ ਹੈ ਜਿਹੜੀ ਅਨਾਉਂਸ ਨਹੀਂ ਕੀਤੀ ਜਾ ਸਕਦੀ। ਸੋ ਦੋਸਤੋ, ਇਹ ਮੇਰੇ ਦੋਸਤ ਸਨ Surjit Singh Bhagat ਜੀ, ਜੋ ਕਿ ਇੱਕ ਪੱਤਰਕਾਰ ਸਨ। Surjit Singh Bhagat ਦਾ ਸਾਹਿਤ ਦੇ ਖੇਤਰ ਦੇ ਵਿੱਚ ਕਾਫੀ ਨਾਂ ਸੀ, ਸਰਗਰਮੀਆਂ ਦੇ ਵਿੱਚ ਕਾਫੀ ਉਹ ਭਾਗ ਲੈਂਦੇ ਸੀਗੇ, ਪੱਤਰਕਾਰੀ ਕਰਦੇ ਸੀ, ਫਿਲਮੀ ਪੱਤਰਕਾਰੀ ਕਰਦੇ ਸੀ। ਤੇ ਸਾਡਾ ਜਿਹੜਾ ਸੰਬੰਧ ਹੈ ਨਾ ਮੇਰਾ ਸੁਰਜੀਤ ਸਿੰਘ ਹੋਣਾਂ ਨਾਲ, ਉਹ ਉਦੋਂ ਦਾ ਹੀ ਹੈ ਜਦੋਂ ਮੈਂ ਅਜੇ ਕੈਨੇਡਾ ਨਹੀਂ ਸੀ ਆਇਆ। ਤੇ ਫਿਰ ਲੰਮਾ ਇੱਕ ਵਕਫਾ ਪੈ ਗਿਆ। ਕਈ ਕਈ ਵਾਰ ਜਾਂਦੇ ਸੀ ਉੱਥੇ ਲੁਧਿਆਣੇ ਕੋਈ ਸਮਾਗਮ ਹੁੰਦਾ ਸੀ ਤੇ ਉੱਥੇ ਮਾੜੀ ਮੋਟੀ ਹੈਲੋ ਹਾਈ ਹੁੰਦੀ ਸੀ, ਮੈਂ ਵੀ ਕਾਹਲੀ 'ਚ ਹੁੰਦਾ ਸੀ ਤਾਂ ਉਹ ਵੀ, ਸੋ ਕਦੇ ਗੱਲ ਨਹੀਂ ਹੋਈ। ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਸਫ਼ਰਨਾਮਾ ਪੜ੍ਹਿਆ ਜਿਹੜਾ ਉੱਨੀ ਸੌ ਬਾਈ ਦੇ ਵਿੱਚ ਸਫ਼ਰ ਕੀਤਾ ਗਿਆ ਸੀਗਾ ਗੋਪਾਲ ਸਿੰਘ ਖਾਲਸਾ ਜੀ ਵੱਲੋਂ। ਤੇ ਉਹ ਸਫ਼ਰਨਾਮਾ ਜਿਹੜਾ ਭਾਵੇਂ ਉਹਨਾਂ ਦਿਨਾਂ ਦੇ ਵਿੱਚ ਸ਼ਾਇਦ ਉਰਦੂ ਦੇ ਵਿੱਚ ਲਿਖਿਆ ਗਿਆ ਹੋਣਾ, ਸੁਰਜੀਤ ਭਗਤ ਉਹਨਾਂ ਨੇ ਤਾਂ ਉਹ ਸਫ਼ਰਨਾਮਾ ਲੱਭ ਕੇ ਉਹਨੂੰ ਪੰਜਾਬੀ ਦੇ ਵਿੱਚ ਕੀਤਾ। ਉਹਨਾਂ ਦੀ ਜਿਹੜੀ ਘਾਲਣਾ ਸੀ ਬਹੁਤ ਵੱਡੀ ਸੀ। ਯਾਤਰਾਵਾਂ ਸਾਡੇ ਲੋਕ ਉਦੋਂ ਵੀ ਕਰਦੇ ਸੀ, ਸਮੁੰਦਰੀ ਜਹਾਜ਼ਾਂ ਰਾਹੀਂ ਕਰਦੇ ਸੀ।
ਤੇ ਕਿਸ ਤਰ੍ਹਾਂ ਦਾ ਸਮਾਨ ਲੈ ਕੇ ਜਾਂਦੇ ਸੀ ਨਾਲ, ਕਿਸ ਤਰ੍ਹਾਂ ਦੇ ਪ੍ਰਬੰਧ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਦੀ ਭਾਸ਼ਾ ਬੋਲਦੇ ਸਨ ਤੇ ਕਿਵੇਂ ਜਿਹੜਾ ਹੈਗਾ ਇੱਕ ਵਿਅਕਤੀ ਯੰਗ ਮੁੰਡਾ ਤੇ ਤਿੰਨ ਸੌ ਰੁਪਈਆ ਜੇਬ ਦੇ ਵਿੱਚ ਪਾ ਕੇ ਬਿਨਾਂ ਪਾਸਪੋਰਟ ਤੋਂ ਉਹ ਪੜ੍ਹਨ ਲਈ ਭਾਰਤ ਤੋਂ ਅਮਰੀਕਾ ਜਾਂਦਾ ਹੈ। ਤੇ ਮੈਂ ਇਹਦੇ ਤੇ ਬਲੌਗ ਵੀ ਬਣਾਇਆ ਸੀ, ਪੂਰਾ ਬਣਿਆ ਹੋਇਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਉਹਦੇ ਬਾਰੇ ਸਾਰੀ ਗੱਲਬਾਤ ਕੀਤੀ ਸੀ। ਤੇ ਉਹ ਜਿਹੜਾ ਅਨੁਵਾਦ ਕੀਤਾ ਗਿਆ ਸੀ ਨਾ, ਉਹ ਵੀ ਬੜਾ ਕਮਾਲ ਦਾ ਸੀ। ਤੇ ਮੈਂ ਜਦੋਂ ਉਹ ਸਫ਼ਰਨਾਮਾ ਪੜ੍ਹਿਆ, ਮੈਂ ਸਫ਼ਰਨਾਮਾ ਲੈ ਕੇ ਆਇਆ, ਜਦੋਂ ਪੜ੍ਹਿਆ ਸੁਰਜੀਤ ਸਿੰਘ ਭਗਤ ਦਾ ਮੈਂ ਨਾਂ ਪੜ੍ਹਿਆ ਵੀ ਉਹਨਾਂ ਉਹਨਾਂ ਨੇ ਜਿਹੜੀ ਮਿਹਨਤ ਕੀਤੀ ਆ, ਉਹਨਾਂ ਨੇ ਪਟਨੇ ਦੀ ਕਿਸੇ ਲਾਇਬ੍ਰੇਰੀ ਚੋਂ ਜਾ ਕੇ ਉਹ ਲੱਭਿਆ ਤੇ ਫਿਰ ਉਹਨੂੰ ਪੰਜਾਬੀ ਦੇ ਵਿੱਚ ਕੀਤਾ। ਤੇ ਫਿਰ ਕਿਉਂਕਿ ਉਹਨਾਂ ਦਾ ਕੰਟੈਕਟ ਨੰਬਰ ਸੀਗਾ, ਕੰਟੈਕਟ ਸਾਡਾ ਕਿਉਂਕਿ ਬਹੁਤ ਚਿਰ ਦਾ ਟੁੱਟਿਆ ਹੋਇਆ ਸੀ, ਤਾਂ ਫਿਰ ਮੈਂ ਸੁਰਜੀਤ ਭਗਤ ਉਹਨਾਂ ਨੂੰ ਫੋਨ ਕੀਤਾ। ਤੇ ਉਹ ਬੜੇ ਖੁਸ਼ ਹੋਏ, ਬੜੇ ਖੁਸ਼ ਹੋਏ ਤੇ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਉਹ ਯਾਦ ਆ ਗਈਆਂ। ਤੇ ਉਹਨੂੰ ਮੈਂ ਉਹਨੇ ਮੈਨੂੰ ਦੱਸਿਆ ਸੁਰਜੀਤ ਨੇ, ਕਹਿੰਦਾ ਵੀ ਆਪਾਂ ਸਭ ਤੋਂ ਪਹਿਲਾਂ ਸਰਦਾਰ ਪੰਛੀ ਉਹਨਾਂ ਦੇ ਘਰੇ ਇੱਕ ਮਹਿਫਿਲ ਸੀ ਤਾਂ ਉਹਦੇ ਵਿੱਚ ਮਿਲੇ ਸੀ, ਉੱਥੋਂ ਜਿਹੜੀ ਸਾਡੀ ਨੇੜਤਾ ਜਿਹੜੀ ਹੋਈ ਸੀ। ਫਿਰ ਪੰਜਾਬੀ ਭਵਨ ਦੇ ਵਿੱਚ ਅਕਸਰ ਹੀ ਫੰਕਸ਼ਨ ਹੁੰਦੇ ਰਹਿੰਦੇ ਸੀ ਤਾਂ ਉੱਥੇ ਮਿਲਦੇ ਰਹੇ। ਤਾਂ ਫਿਰ ਮੈਂ ਕੈਨੇਡਾ ਆ ਗਿਆ। ਮੇਰੇ ਕੈਨੇਡਾ ਆਉਣ ਨਾਲ ਸੋ ਮੇਰੇ ਬਹੁਤ ਸਾਰੇ ਸਾਹਿਤਕ ਰਿਲੇਸ਼ਨ ਸੀਗੇ, ਉਹ ਟੁੱਟ ਗਏ। ਇਸ ਕਰਕੇ ਟੁੱਟ ਗਏ ਕਿਉਂਕਿ ਮੈਂ ਜਦੋਂ ਜਾਂਦਾ ਸੀ ਕਈ ਵਾਰ ਮੇਰੇ ਕੋਲ ਟਾਈਮ ਨਹੀਂ ਸੀ ਹੁੰਦਾ, ਕਈ ਵਾਰ ਜਦੋਂ ਉਹ ਦੋਸਤ ਉੱਥੇ ਕਿਤੇ ਆਉਂਦੇ ਸੀਗੇ ਤਾਂ ਉਦੋਂ ਮੈਂ ਨਹੀਂ ਸੀ ਹੁੰਦਾ, ਸੋ ਗੈਪ ਪੈ ਗਿਆ। ਤਾਂ ਉਹ ਤੋਂ ਬਾਅਦ ਸੁਰਜੀਤ ਭਗਤ ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਹਰਿੰਦਰ ਸਿੰਘ ਖਾਲਸਾ ਨਾਲ ਗੱਲ ਕਰਾਓ, ਕਿਉਂਕਿ ਹਰਿੰਦਰ ਸਿੰਘ ਖਾਲਸਾ ਦੇ ਫਾਦਰ ਸਾਹਿਬ ਸਨ ਜਿਨ੍ਹਾਂ ਬਾਰੇ ਸਫ਼ਰਨਾਮਾ ਲਿਖਿਆ ਸੀਗਾ। ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਜਦੋਂ ਮੈਂ ਹਰਿੰਦਰ ਸਿੰਘ ਖਾਲਸਾ ਦੇ ਘਰੇ ਗਿਆ ਮੈਂ ਤੇਰੀ ਗੱਲਬਾਤ ਕਰਾਊਂ, ਤੇ ਉਹ ਐਮਪੀ ਵੀ ਰਹੇ ਨੇ, ਰਾਜਦੂਤ ਵੀ ਰਹੇ ਨੇ। ਤਾਂ ਫਿਰ ਮੈਂ ਖਾਲਸਾ ਜੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਸਾਰੀ ਗੱਲਬਾਤ ਪੁੱਛੀ ਤੇ ਮੈਂ ਕਿਹਾ ਵੀ ਜਿੰਨਾ ਖੂਬਸੂਰਤ ਇਹ ਸਫ਼ਰਨਾਮਾ ਹੈ, ਜਿਸ ਤਰ੍ਹਾਂ ਤੁਸੀਂ ਉਹਨੂੰ ਬਿਆਨ ਕੀਤਾ ਹੈ ਮੇਰੀ ਅਮਰੀਕਾ ਫੇਰੀ, ਤਾਂ ਇਹ ਜਿਹੜਾ ਹੈਗਾ ਤੁਹਾਨੂੰ ਇਹਦਾ ਦੂਸਰਾ ਪਾਰਟ ਵੀ ਹੈ ਜਿਹੜਾ ਉਹ ਛਾਪਣਾ ਚਾਹੀਦਾ। ਤੇ ਕਿਉਂਕਿ ਇਹ ਸਿਰਫ ਅਮਰੀਕਾ ਪਹੁੰਚਣ ਤੱਕ ਸੀਗਾ ਤੇ ਜਦੋਂ ਆਪਣੀ ਪੜ੍ਹਾਈ ਉਹ ਸਟੱਡੀ ਚਾਰ ਸਾਲ ਦੀ ਪੂਰੀ ਕਰ ਲੈਂਦੇ ਨੇ ਤੇ ਵਾਪਸ ਇੰਡੀਆ ਨੂੰ ਆਉਂਦੇ ਨੇ, ਤੋ ਉਹ ਵੀ ਜਿਹੜਾ ਹੈ ਬੜਾ ਕਮਾਲ ਦਾ ਕਹਿੰਦੇ ਲਿਖਿਆ ਸੀ ਉਹਨਾਂ ਨੇ, ਲੇਕਿਨ ਉਹਦੀ ਜਿਹੜੀ ਕਾਪੀ ਸੈਕੰਡ ਐਡੀਸ਼ਨ ਹੈ ਜਿਹੜਾ ਉਹ ਸੈਕੰਡ ਐਡੀਸ਼ਨ ਨਹੀਂ, ਦੂਜਾ ਪਾਰਟ ਉਸ ਸਫ਼ਰਨਾਮੇ ਦਾ, ਉਹ ਮਿਲ ਨਹੀਂ ਸਕਿਆ। ਤੋ ਸੁਰਜੀਤ ਭਗਤ ਹੋਣੀ ਜੀ ਤੋੜ ਕੋਸ਼ਿਸ਼ ਕਰਦੇ ਸੀ ਕਿ ਉਹ ਮਿਲ ਜਾਵੇ ਤਾਂ ਕਿ ਮੈਂ ਉਸ ਨੂੰ ਵੀ ਜਿਹੜਾ ਹੈਗਾ ਅਨੁਵਾਦ ਕਰਕੇ ਪੰਜਾਬੀ ਪਾਠਕਾਂ ਤੱਕ ਪਹੁੰਚਾ ਸਕਾਂ।
ਹਾਂ, ਤੇ ਫਿਰ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਕਦੇ ਮੈਂ ਫੋਨ ਕਰ ਲੈਂਦਾ, ਇੱਕ ਦੋ ਵਾਰ ਉਹਨਾਂ ਨੇ ਕੀਤਾ, ਤੇ ਵਾਅਦੇ ਕੀਤੇ ਕਿ ਜਦੋਂ ਹੁਣ ਮੈਂ ਇੰਡੀਆ ਜਾਊਂਗਾ ਤਾਂ ਮੈਂ ਉਹਨਾਂ ਨੂੰ ਮਿਲ ਕੇ ਆਊਂਗਾ ਤੇ ਇਕੱਠੇ ਟਾਈਮ ਗੁਜ਼ਾਰਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਹੋਰ। ਲੇਕਿਨ ਅਚਾਨਕ ਯਾਰ ਇੱਕ ਖਬਰ ਫਲੈਸ਼ ਹੁੰਦੀ ਹੈ ਸੋਸ਼ਲ ਮੀਡੀਆ ਤੇ ਕਿ ਸੁਰਜੀਤ ਭਗਤ ਨਹੀਂ ਰਹੇ। ਤੇ ਮੈਂ ਕਿਹਾ ਯਾਰ ਇੱਦਾਂ ਕਿੱਦਾਂ ਹੋ ਸਕਦਾ, ਕਿਉਂਕਿ ਸੁਰਜੀਤ ਭਗਤ ਮੇਰੇ ਤੋਂ ਛੋਟੇ ਸਨ, ਵੀ ਇੱਦਾਂ ਕਿੱਦਾਂ ਹੋ ਸਕਦਾ ਯਾਰ ਕਿ ਬੰਦਾ ਇੱਕਦਮ, ਮੈਂ ਕਿਹਾ ਵੀ ਹੋ ਸਕਦਾ ਖਬਰ ਝੂਠੀ ਹੋਵੇ। ਤੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਕੀ ਆ ਪ੍ਰੇਮ ਪ੍ਰਕਾਸ਼ ਹੋਣੀ ਕਹਾਣੀਕਾਰ ਉਹ ਚਲੇ ਗਏ, ਰਜਿੰਦਰ ਸਿੰਘ ਅਟਵਾਲ ਚਲੇ ਗਏ, ਮਨਜ਼ੂਰ ਆਜ਼ਾਦ ਚਲੇ ਗਏ, ਤੇ ਮੈਂ ਉਹਨਾਂ ਦੀ ਗੱਲਬਾਤ ਕੀਤੀ, ਲੇਕਿਨ ਭਗਤ ਬਾਰੇ ਮੈਨੂੰ ਪੱਕਾ ਪਤਾ ਨਹੀਂ ਸੀ। ਲੇਕਿਨ ਹੁਣ ਸੋਸ਼ਲ ਮੀਡੀਆ ਤੇ ਕਹਿ ਲਓ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਸੰਪਰਕ ਕਰਨ ਤੇ ਕਹਿ ਲਓ, ਸੋ ਇਹ ਪਤਾ ਲੱਗਿਆ ਕਿ ਵਾਕਿਆ ਹੀ ਜਿਹੜੀ ਇਹ ਘਟਨਾ ਹੈ ਉਹ ਵਾਪਰ ਚੁੱਕੀ ਹੈ। ਤਾਂ ਮੇਰਾ ਮਨ ਹੈ ਜਿਹੜਾ ਕਈ ਦਿਨ ਕਾਫੀ ਸਦਮੇ 'ਚ ਰਿਹਾ ਤੇ ਸੋਚਦੇ ਹਾਂ ਕਿ ਯਾਰ ਬੰਦੇ ਦਾ ਕੀ ਭਰੋਸਾ ਹੈ, ਅੱਜ ਹੈ ਕੱਲ੍ਹ ਨੂੰ ਨਹੀਂ ਹੈ। ਕਈ ਵਾਰ ਬੰਦਾ ਬੜੇ ਸੁਪਨੇ ਲੈਂਦਾ ਕਿ ਮੈਂ ਆਹ ਕੰਮ ਕਰਨਾ, ਮੈਂ ਆਹ ਕੰਮ ਕਰਨਾ, ਜਿਸ ਤਰ੍ਹਾਂ ਉਹਦਾ ਪੈਸ਼ਨ ਸੀਗਾ, ਲੇਕਿਨ ਨਹੀਂ ਕਰ ਸਕਦਾ। ਸੋ ਪਤਾ ਇਹ ਲੱਗਿਆ ਕਿ ਉਹਨਾਂ ਨੂੰ ਅਚਾਨਕ ਹੈ ਜਿਹੜਾ ਉਹ ਹਾਰਟ ਅਟੈਕ ਆਇਆ ਤੇ ਜੋ ਉਹਨਾਂ ਨੂੰ ਨਾਲ ਹੀ ਲੈ ਕੇ ਚਲਿਆ ਗਿਆ, ਤੇ ਉਹਨਾਂ ਦੇ ਕੰਮ ਨੇ ਜਿਹੜੇ ਅਧੂਰੇ ਰਹਿ ਗਏ, ਪਰਿਵਾਰ ਹੈ ਜਿਹੜਾ ਉਹ ਪਿੱਛੇ ਮਤਲਬ ਰਹਿ ਗਿਆ, ਯਾਦਾਂ ਰਹਿ ਗਈਆਂ, ਤੇ ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਸੁਰਜੀਤ ਭਗਤ ਜੀ ਦੇ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ। ਛੇ ਤਰੀਕ ਨੂੰ ਜਿਹੜਾ ਉਹਨਾਂ ਦਾ ਛੇ ਅਪ੍ਰੈਲ ਨੂੰ ਭੋਗ ਵੀ ਪੈ ਗਿਆ, ਠੀਕ ਹੈ। ਤੋ ਅੱਜ ਜਦੋਂ ਮੈਂ ਰਿਕਾਰਡ ਕਰ ਰਿਹਾ ਤਾਂ ਦੋ ਦੋ ਦਿਨ ਹੋ ਗਏ ਭੋਗ ਪਏ ਨੂੰ, ਤੇ ਬਹੁਤ ਅਫਸੋਸ ਰਹੇਗਾ ਕਿ ਪਤਾ ਨਹੀਂ ਲੱਗਿਆ ਕਿ ਕੀ ਹੋਇਆ, ਕੀ ਉਹਨਾਂ ਦੇ ਕੋਈ ਸਟ੍ਰੈਸ ਸੀ ਜਾਂ ਕੀ ਗੱਲ ਸੀ, ਮੈਨੂੰ ਹੁਣ ਇਹਨਾਂ ਚੀਜ਼ਾਂ ਦਾ ਤਾਂ ਨਹੀਂ ਪਤਾ। ਲੇਕਿਨ ਜਿਹੜਾ ਵਿਅਕਤੀ ਸਾਡੇ ਵਿੱਚੋਂ ਚੱਲਿਆ ਗਿਆ, ਅਧੂਰੇ ਕੰਮ ਛੱਡ ਕੇ ਚਲਿਆ ਗਿਆ, ਤਾਂ ਉਹਨਾਂ ਦਾ ਜਾਣਾ ਜਿਹੜਾ ਉਹ ਬਹੁਤ ਦੁਖਦਾਈ ਹੈ। ਸੋ ਇਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕੋ ਹੀ ਹਫ਼ਤੇ ਦੌਰਾਨ ਮੇਰੇ ਪੰਜ ਦੋਸਤ ਜਾਣ ਪਛਾਣ ਵਾਲੇ ਸਾਹਿਤਕਾਰ ਜਿਨ੍ਹਾਂ ਨਾਲ ਮਿਲਣ ਗਿਲਣ ਸੀ, ਉਹ ਵਿਦਾਇਗੀ ਲੈ ਗਏ। ਸੋ ਇਸ ਕਰਕੇ ਜਿਹੜਾ ਹੈਗਾ ਮੈਨੂੰ ਦੁੱਖ ਹੈ, ਕਾਫੀ ਦੁੱਖ ਮਹਿਸੂਸ ਹੁੰਦਾ ਹੈ, ਤੇ ਇਹਦੇ ਨਾਲ ਇਕੱਲਾ ਮੈਨੂੰ ਹੀ ਨਹੀਂ, ਸਮੁੱਚੇ ਪੰਜਾਬੀ ਸਾਹਿਤ ਨੂੰ ਘਾਟਾ ਪਿਆ ਜਿਹੜਾ ਕਦੀ ਨਹੀਂ ਪੂਰਾ ਹੋ ਸਕਦਾ। ਮੈਨੂੰ ਪਤਾ ਹੈ ਹੁਣ ਉਹ ਜਿਹੜਾ ਪਾਰਟ ਹੈਗਾ ਉਹਨਾਂ ਦਾ ਅਮਰੀਕਾ ਫੇਰੀ ਦਾ, ਉਹ ਹੁਣ ਸੈਕਿੰਡ ਜਿਹੜਾ ਭਾਗ ਹੈ ਉਹ ਭਗਤ ਤੋਂ, ਸੁਰਜੀਤ ਭਗਤ ਤੋਂ ਨਹੀਂ ਹੁੰਦੇ, ਉਹਨਾਂ ਨੇ ਲੱਭ ਕੇ ਛਪਾ ਲੈਣਾ ਸੀ, ਲੇਕਿਨ ਹੁਣ ਉਹ ਪਤਾ ਨਹੀਂ ਆਏਗਾ ਜਾਂ ਨਹੀਂ ਆਏਗਾ। ਤੇ ਮੈਂ ਹਰਿੰਦਰ ਖਾਲਸਾ ਜੀ ਨਾਲ ਵੀ ਗੱਲਬਾਤ ਕਰੂੰਗਾ ਕਿ ਜੇ ਕਿਤੇ ਉਹਦੀ ਸਕ੍ਰਿਪਟ ਮਿਲ ਸਕਦੀ ਹੈ।
ਤੇ ਲੇਕਿਨ ਉਹਨਾਂ ਦਾ ਜਿਹੜਾ ਜਾਣਾ ਹੈ ਉਹ ਨੁਕਸਾਨਦੇਹ ਹੈ।